ਇੱਕ ਇੰਸਟੀਟਿਊਸ਼ਨ ਹੁੰਦਾ ਜਿਹਨੂੰ ਕਹਿੰਦੇ ਆ ਸੰਸਥਾ ਕਿਸੇ ਵੀ ਧਰਮ ਦੇ ਕਿਸੇ ਵੀ ਫਲਸਫੇ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਇੰਸਟੀਟਿਊਸ਼ਨ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਜਦੋਂ ਅਸੀਂ ਦੂਸਰੇ ਧਰਮਾਂ ਨੂੰ ਪੜ੍ਹਦੇ ਆ ਤੇ ਉਸ ਧਰਮ ਦੇ ਬਾਨੀਆਂ ਨੇ ਇੰਸਟੀਟਿਊਸ਼ਨ ਨਹੀਂ ਸੀ ਬਣਾਏ ਕੇਵਲ ਸਿਧਾਂਤ ਸਥਾਪਿਤ ਕੀਤੇ ਸੀ ਚਾਹੇ ਉਹ حضرت محمد ਸਾਹਿਬ ਸਨ ਚਾਹੇ ਉਹ ਯਿਸੂ ਮਸੀਹ ਸਨ ਚਾਹੇ ਉਹ ਸਨਾਤਨ ਮਤ ਦੇ ਦੇਵੀ ਦੇਵਤੇ ਯਾਹ ਇਬਰਾਹਿਮ ਜੀ ਸਨ ਯਾਹ موسی ਜੀ ਸਨ ਉਹਨਾਂ ਦੇ ਪਰਉਪਕਾਰਾਂ ਨੇ ਕਿਸੇ ਨੇ 100 ਸਾਲ ਬਾਅਦ ਕਿਸੇ ਨੇ 200 ਸਾਲ ਬਾਅਦ ਕਿਸੇ ਨੇ 300 ਸਾਲ ਬਾਅਦ ਇੰਸਟੀਟਿਊਸ਼ਨ ਸਥਾਪਿਤ ਕੀਤੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਸਾਡੇ ਬਾਨੀਆਂ ਦਾ ਪੈਗਾਮ ਜਿਹੜਾ ਹੈ ਦੁਨੀਆ 'ਚ ਫੈਲਣਾ ਚਾਹੀਦਾ ਉਹਨਾਂ ਨੇ ਇੰਸਟੀਟਿਊਸ਼ਨਸ ਬਣਾਏ ਸੰਸਥਾਵਾਂ ਬਣਾਈਆਂ ਸਾਡੇ ਗੁਰੂ ਸਾਹਿਬਾਨ ਨੇ ਵੀ ਆਪਣੀ ਹਯਾਤੀ 'ਚ ਸਾਨੂੰ ਸੰਸਥਾਵਾਂ ਬਣਾ ਕੇ ਦਿੱਤੀਆਂ ਇਹ ਸਾਡੀ ਖੁਸ਼ਕਿਸਮਤੀ ਹੈ ਬਾਕੀ ਧਰਮਾਂ ਦੇ ਅੰਦਰ ਉਹਨਾਂ ਦੇ ਬਾਨੀਆਂ ਨੇ ਇੰਸਟੀਟਿਊਸ਼ਨਸ ਨਹੀਂ ਬਣਾਏ ਉਹਨਾਂ ਦੇ ਸੰਸਾਰ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਲੋਅਰਸ ਸੀ ਉਹਨਾਂ ਨੇ ਬਣਾਏ ਪਰ ਸਾਡੇ ਗੁਰੂ ਸਾਹਿਬਾਨ ਨੇ ਬਣਾ ਕੇ ਦਿੱਤੇ ਇੰਸਟੀਟਿਊਸ਼ਨਸ ਗੁਰਦੁਆਰਾ ਇੱਕ ਗੁਰੂ ਸਾਹਿਬ ਦਾ ਬਣਾਇਆ ਇੰਸਟੀਟਿਊਸ਼ਨਸ ਹੈ ਸ੍ਰੀ ਅਕਾਲ ਤਖਤ ਸਾਹਿਬ ਇਹ ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ ਇੰਸਟੀਟਿਊਸ਼ਨਸ ਹੈ ਲੰਗਰ ਪੰਗਤ ਸੰਗਤ ਇਹ ਸਾਰੀ ਜਿਹੜੀ ਇੰਸਟੀਟਿਊਸ਼ਨਸ ਹੈ ਇਹ ਗੁਰੂ ਸਾਹਿਬ ਨੇ ਸਾਨੂੰ ਦਿੱਤੇ ਤੇ ਕੁਝ ਇੰਸਟੀਟਿਊਸ਼ਨਸ ਅਸੀਂ ਆਪ ਬਣਾਏ ਆ ਜਾਂ ਸਾਡੇ ਬਜ਼ੁਰਗਾਂ ਨੇ ਬਣਾਏ ਆ ਜਿਹਦੇ ਵਿੱਚ ਸਿੰਘ ਸਭਾ ਹੋ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ ਜਹੂਰ ਸਾਡੀਆਂ ਜਿਹੜੀਆਂ ਜਥੇਬੰਦੀਆਂ ਸੰਸਥਾਵਾਂ ਹੋ ਗਈਆਂ ਚਾਹੇ ਗੁਰੂ ਸਾਹਿਬਾਨ ਦੇ ਬਣਾਏ ਇੰਸਟੀਟਿਊਸ਼ਨਸ ਹੈ ਚਾਹੇ ਸਾਡੇ ਬਜ਼ੁਰਗਾਂ ਦੇ ਬਣਾਏ ਇੰਸਟੀਟਿਊਸ਼ਨਸ ਹੈ ਦੋਨੇ ਹੀ ਸਾਡੇ ਫਲਸਫੇ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਬੈਟਰ ਹੈ ਸਹਾਈ ਹੋਏ ਹੈ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਅਸੀਂ ਬੈਠੇ ਇਹ ਵੀ ਇੱਕ ਇੰਸਟੀਟਿਊਸ਼ਨਸ ਹੈ ਇਹ ਬਿਲਡਿੰਗ ਗੁਰਦੁਆਰਾ ਨਹੀਂ ਹੈ ਜੇ ਬਿਲਡਿੰਗ ਗੁਰਦੁਆਰਾ ਹੁੰਦੀ ਤੇ ਬਿਲਡਿੰਗਾਂ ਤਾਂ ਇੱਥੇ ਬਹੁਤ ਐ ਸਟ੍ਰੀਟ ਦੇ ਉੱਤੇ ਇਹ ਬਿਲਡਿੰਗ ਇਸ ਕਰਕੇ ਗੁਰਦੁਆਰਾ ਹੈ ਕਿਉਂਕਿ ਇੱਥੇ ਇੱਕ ਸਿਧਾਂਤ ਸਥਾਪਤ ਹੈ ਇੱਕ ਪਰੰਪਰਾ ਸਥਾਪਤ ਹੈ ਇੱਕ ਮਰਿਆਦਾ ਸਥਾਪਤ ਹੈ ਸਿਧਾਂਤ ਪਰੰਪਰਾ ਮਰਿਆਦਾ ਇਹ ਇਸ ਬਿਲਡਿੰਗ ਨੂੰ ਇੱਕ ਇੰਸਟੀਟਿਊਸ਼ਨਸ ਬਣਾਉਂਦੇ ਨੇ ਸਿਕ ਇੰਸਟੀਟਿਊਸ਼ਨਸ ਬਣਾਉਂਦੇ ਨੇ ਤੇ ਜੇ ਉੱਥੋਂ ਸੀ ਸਿਧਾਂਤ ਚੱਕ ਦिए ਯਾਂ ਪਰੰਪਰਾ ਯਾਂ ਮਰਿਆਦਾ ਟੇਕੀ ਬਣ ਜੂਗਾ ਕੁਝ ਵੀ ਨਹੀਂ ਤਾਂ ਜਿਹੜੀ ਮੈਨੇਜਮੈਂਟ ਹੈ ਉਹਦੀ ਇਹ ਜ਼ਿੰਮੇਵਾਰੀ ਹੈ ਕਿ ਇਸ ਇੰਸਟੀਚਿਊਸ਼ਨਸ ਦੇ ਵਿੱਚ ਸਿਧਾਂਤ ਪਰੰਪਰਾ ਮਰਿਆਦਾ ਇਹ ਕਾਇਮ ਰਹੇ ਤੇ ਜਿੰਨਾ ਚਿਰ ਮੈਨੇਜਮੈਂਟ ਸਿਧਾਂਤ ਪਰੰਪਰਾ ਤੇ ਮਰਿਆਦਾ ਨੂੰ ਬਰਕਰਾਰ ਰੱਖਦੀ ਹੈ ਉਹ ਇੰਸਟੀਚਿਊਸ਼ਨਸ ਬਲੰਦੀਆਂ ਛੋਂਦਾ ਹੈ ਤੇ ਜਦੋਂ ਸਿਧਾਂਤ ਪਰੰਪਰਾ ਮਰਿਆਦਾਵਾਂ ਕਿਰਨੀਆਂ ਸ਼ੁਰੂ ਹੋ ਜਾਂਦੀਆਂ ਉਦੋਂ ਇੰਸਟੀਟਿਊਸ਼ਨਸ ਦੇ ਵਿੱਚ ਨਿਵਾਨ ਆ ਜਾਂਦੀ ਹੈ ਔਰ ਕਈ ਵਾਰੀ ਇੰਸਟੀਟਿਊਸ਼ਨਸ ਖਤਮ ਹੋ ਜਾਂਦਾ ਹਾਂ ਗੁਰੂ ਸਾਹਿਬ ਦਾ ਬਣਾਇਆ ਇੰਸਟੀਟਿਊਸ਼ਨਸ ਖਤਮ ਨਹੀਂ ਹੋਣਾ ਕਿਉਂਕਿ ਉਹ ਗੁਰੂ ਸਾਹਿਬ ਨੇ ਜਿਹੜੇ ਇੰਸਟੀਟਿਊਸ਼ਨਸ ਬਣਾਏ ਹੈ ਉਹ ਸਥਾਈ ਇੰਸਟੀਟਿਊਸ਼ਨ ਬਣਾਏ ਗੁਰਦੁਆਰਾ ਕਦੇ ਖਤਮ ਨਹੀਂ ਹੋਣਾ ਲੰਗਰ ਕਦੇ ਖਤਮ ਨਹੀਂ ਹੋਣਾ ਸੰਗਤ ਕਦੇ ਖਤਮ ਨਹੀਂ ਹੋਣੀ ਪੰਗਤ ਕਦੇ ਖਤਮ ਨਹੀਂ ਹੋਣੀ ਔਰ ਸਰੀ ਅਕਾਲ ਤੱਕ ਸਭ ਕੁ ਦਾ ਖਤਮ ਨਹੀਂ ਹੋਣਾ ਕਿਉਂ ਕਿ ਇਹ ਇੰਸਟੀਟਿਊਸ਼ਨਸ ਗੁਰੂ ਸਾਹਿਬ ਨੇ ਸਥਾਪਿਤ ਕੀਤੀ ਜਿਹੜੇ ਸਾਡੇ ਬਣਾਏ ਆ ਸਾਡੇ ਬਜ਼ੁਰਗਾਂ ਨੇ ਬਣਾਏ ਆ ਸਾਡੇ ਦਾਨੀਆਂ ਨੇ ਬਣਾਏ ਆ ਉਹਨਾਂ ਚ ਜਿੰਨਾ ਚਿਰ ਸਿਧਾਂਤ ਕਾਇਮ ਹੈ ਪਰੰਪਰਾ ਕਾਇਮ ਹੈ ਮਰਿਆਦਾ ਕਾਇਮ ਹੈ ਉਹ ਚੱਲਦੇ ਰਹਿਣਗੇ ਤੇ ਜੇ ਸਿਧਾਂਤ ਪਰੰਪਰਾ ਮਰਿਆਦਾ ਉਥੋਂ ਖਿਸਕਦੀ ਹੈ ਤੇ ਫਿਰ ਉਵੇਂ ਖਤਮ ਹੋ ਜਾਣਗੇ ਜਿਵੇਂ ਮਸੰਦ ਪ੍ਰਥਾ ਖਤਮ ਹੋ ਗਈ ਸੀ ਜਾਂ ਮਹੰਤ ਪ੍ਰਥਾ ਖਤਮ ਹੋ ਗਈ ਸੀ ਤੇ ਨਵੇਂ ਪੈਦਾ ਹੋਣਗੇ ਮੈਂ ਤੁਹਾਨੂੰ ਇੰਗਲੈਂਡ ਦੇ ਇਤਿਹਾਸ ਦੇ ਵਿੱਚੋਂ ਇੱਕ ਕਹਾਣੀ ਦੀ ਉਦਾਹਰਣ ਦੇਣ ਲੱਗਾ ਇੰਗਲੈਂਡ ਦੇ ਵਿੱਚ ਜਿਹੜੀ ਚਰਚ ਹੈ ਉਹ ਕਾਰਡੀਨਲ ਚਰਚ ਹੈ ਜਦੋਂ ਕਿੰਗਰਮ ਸੀ ਉਸ ਵਕਤ ਉਸ ਚਰਚ ਦਾ ਜਿਹੜਾ ਪੋਪ ਹੁੰਦਾ ਸੀ ਉਹ ਸਟੇਟ ਦਾ ਪ੍ਰੈਜ਼ੀਡੈਂਟ ਵੀ ਹੁੰਦਾ ਸੀ ਪ੍ਰਧਾਨ ਮੰਤਰੀ ਪ੍ਰਾਈਮ ਮਿਨਿਸਟਰ ਸੌਰੀ ਪ੍ਰਾਈਮ ਮਿਨਿਸਟਰ ਜਿਹੜਾ ਵੀ ਚਰਚ ਦਾ ਪੋਪ ਹੁੰਦਾ ਸੀ ਉਹ ਪ੍ਰਾਈਮ ਮਿਨਿਸਟਰ ਹੁੰਦਾ ਸੀ ਇੱਕ ਵਾਰੀ ਕੀ ਹੋਇਆ ਕਿ ਜਿਹੜਾ ਕਿੰਗ ਸੀ ਉਸ ਨੂੰ ਕਿਸੇ ਨੌਜਵਾਨ ਦੀ ਦੱਸ ਪਾਏਗੀ ਕਿ ਇੱਕ ਬਹੁਤ ਇੰਟੈਲੀਜੈਂਟ ਨੌਜਵਾਨ ਹੈ ਉਸ 16 17 ਸਾਲ ਦਾ ਲੇਕਿਨ ਗਰੀਬ ਪਰਿਵਾਰ ਚੋਂ ਜੇ ਉਹਦੀ ਹੈਲਪ ਕੀਤੀ ਜਾਏ ਤੇ ਬਹੁਤ ਇੰਟੈਲੀਜੈਂਟ ਜਿਹੜਾ ਹੈ ਉਹ ਪਰਸਨ ਬਣ ਸਕਦਾ ਹੈ ਠੀਕ ਹੈ ਉਹਨੇ ਕਿ ਲਿਆਉ ਉਹਨੇ ਉਸ ਨੌਜਵਾਨ ਨੂੰ ਲਿਆਂਦਾ ਆਪਣੀ ਸਟੇਟ ਦੇ ਖਰਚੇ ਦੇ ਉੱਤੇ ਉਹਦੀ ਪੜ੍ਹਾਈ ਦਾ ਪ੍ਰਬੰਧ ਕੀਤਾ ਉਹਨੂੰ ਇੱਕ ਅੱਛਾ ਸਕਾਲਰ ਵਿਦਵਾਨ ਬਣਾ ਲਿਆ ਵਿਦਵਾਨ ਬਣਾਉਣ ਤੋਂ ਬਾਅਦ ਉਸ ਕਿੰਗ ਨੇ ਉਸ ਰਾਜੇ ਨੇ ਉਸ ਬਾਦਸ਼ਾਹ ਨੇ ਉਹਨੂੰ ਚਰਚ ਦਾ ਪੋਪ ਬਣਾਤਾ ਜਦੋਂ ਚਰਚ ਦਾ ਉਹ ਪੋਪ ਬਣ ਗਿਆ ਤੇ ਆਟੋਮੈਟਿਕਲੀ ਉਹ ਪ੍ਰਾਈਮ ਮਿਨਿਸਟਰ ਵੀ ਬਣ ਗਿਆ ਜਦੋਂ ਪ੍ਰਾਈਮ ਮਿਨਿਸਟਰ ਬਣ ਗਿਆ ਨਾਲ ਪੋਪ ਬਣ ਗਿਆ ਤੇ ਉਸ ਨੇ ਆਪਣੀ ਸਟੇਟ ਦੀ ਔਰ ਆਪਣੇ ਸਟੇਟ ਦੇ ਬਾਦਸ਼ਾਹ ਦੀ ਬਹੁਤ ਖਿਦਮਤ ਕੀਤੀ ਬਹੁਤ ਖਿਦਮਤ ਸਟੇਟ ਨੂੰ ਉੱਪਰ ਲਿਜਾਣ ਲਈ ਉਸ ਨੇ ਟੇ ਲਾ ਲਾਤਾ ਜੋਰ ਲਾਤਾ ਦਿਨ ਰਾਤ ਲੱਗਿਆ ਰਹਿੰਦਾ ਸੀ ਇੱਕ ਲਾਅ ਹੈ 크ਿਸਚਨ ਲਾਅ ਹੈ ਕਿ ਇੱਕ ਬੰਦਾ ਇੱਕ ਪਤਨੀ ਦੇ ਹੁੰਦੇ ਦੂਜਾ ਵਿਆਹ ਨਹੀਂ ਕਰਾ ਸਕਦਾ ਇਹ ਜਿਹੜਾ ਦੁਨੀਆ ਭਰ ਦੇ ਵਿੱਚ ਸਥਾਪਿਤ ਇਹ ਲਾਅ ਹੈ ਨਾ ਬੇਸਿਕਲੀ 크ਿਸਚਨਾਂ ਦਾ ਇਹ ਰਿਲੀਜੀਅਸ ਲਾਅ ਹੈ ਇਹ ਧਾਰਮਿਕ ਲਾਅ ਹੈ ਧਾਰਮਿਕ ਕਾਨੂੰਨ ਹੈ ਇਹ 크ਿਸਚਨ ਦਾ ਕਿ ਦੁਨੀਆ ਚ ਇਹਨਾਂ ਨੇ ਰਾਜ ਕੀਤਾ ਇਸ ਕਰਕੇ ਆਪਣਾ ਇਹਨਾਂ ਨੇ ਧਾਰਮਿਕ ਲਾਉ ਨੂੰ ਦੁਨੀਆ ਚ ਸਥਾਪਿਤ ਕੀਤਾ ਚੰਗਾ ਸੀ ਇਸ ਕਰਕੇ ਦੁਨੀਆ ਚ ਪਰਵਾਨ ਵੀ ਚੜ ਗਿਆ ਉਹ ਜਿਹੜਾ ਬਾਦਸ਼ਾਹ ਸੀ ਨਾ ਉਸ ਦਾ ਇੱਕ ਲੜਕੀ ਦੇ ਨਾਲ ਮੋਹ ਮੁਹੱਬਤ ਜਿਹੜਾ ਸੀ ਪੈਦਾ ਹੋ ਗਿਆ ਉਹਨੇ ਕਿਹਾ ਮੈਂ ਸ਼ਾਦੀ ਕਰਨੀ ਹੈ ਪਰ ਪ੍ਰੋਬਲਮ ਇਹ ਆ ਗਈ ਕਿ ਉਹਦੀ ਪਹਿਲੀ ਪਤਨੀ ਸੀ ਔਰ ਪਤਨੀ ਨੂੰ ਤਲਾਕ ਦਿੱਤੇ ਬਿਨਾ ਉਹ ਦੂਜਾ ਵਿਆਹ ਨਹੀਂ ਕਰਾ ਸਕਦਾ ਪਤਨੀ ਨੂੰ ਤਲਾਕ ਦੇ ਨਹੀਂ ਸੀ ਸਕਦਾ ਕਰੇ ਕੀ ਉਸ ਪੋਪ ਨੂੰ ਕਹਿੰਦਾ ਕਹਿੰਦਾ ਤੂੰ ਇੱਕ ਫਤਵਾ ਜਾਰੀ ਕਰ ਕਿ ਕਿੰਗ ਨੂੰ ਅਧਿਕਾਰ ਹੈ ਇੱਕ ਪਤਨੀ ਦੇ ਹੁੰਦਿਆਂ ਬਿਨਾ ਤਲਾਕ ਦਿੱਤੇਆਂ ਦੂਜਾ ਵਿਆਹ ਕਰਾਉਣ ਦਾ ਕਿੰਗ ਨੂੰ ਅਧਿਕਾਰ ਹੈ ਬਾਕੀਆਂ ਨੂੰ ਨਹੀਂ ਹੋ ਸਕਦਾ ਉਹ ਕਹਿੰਦਾ ਜੀ ਇਹ ਕਿਵੇਂ ਹੋ ਸਕਦਾ ਇਹ ਤਾਂ ਸਾਡਾ ਸਿਧਾਂਤ ਹੈ ਇਹ ਤਾਂ ਸਾਡੀ ਮਰਿਆਦਾ ਸਾਡੀ ਪਰੰਪਰਾ ਹੈ ਉਹ ਕਹਿੰਦਾ ਵੀ ਦੇਖ ਮੈਂ ਤੈਨੂੰ ਲਾਇਆ ਤੈਨੂੰ ਮੈਂ ਕਿੱਥੋਂ ਚੁੱਕ ਕੇ ਲਿਆਂਦਾ ਧੁੱਖਾ ਮਰਦਾ ਸੀ ਆਪਦੇ ਘਰੇ ਤੂੰ ਤੈਨੂੰ ਮੈਂ ਪੜਾਇਆ ਤੈਨੂੰ ਮੈਂ ਲਿਖਾਇਆ ਤੈਨੂੰ ਮੈਂ ਪੋਪ ਬਣਾਇਆ ਕੰਟਰੀ ਦਾ ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਬਣਾਇਆ ਤੂੰ ਮੇਰੇ ਲਈ ਇਹਨਾ ਨਹੀਂ ਕਰ ਸਕਦਾ ਉਹ ਕਹਿੰਦਾ ਬਾਦਸ਼ਾਹ ਮੈਂ ਤੇਰੀ ਖਿਦਮਤ ਬਹੁਤ ਕੀਤੀ ਹੈ ਸਟੇਟ ਦੀ ਬਹੁਤ ਖਿਦਮਤ ਕੀਤੀ ਹੈ ਪਰ ਮੈਂ ਸਿਧਾਂਤ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ ਕਹਿੰਦਾ ਵੀ ਇਹ ਤਾਂ ਤੈਨੂੰ ਕਰਨਾ ਪਊਗਾ ਜਾਂ ਤਾਂ ਤੂੰ ਇਹ ਫਤਵਾ ਦੇ ਮੇਰੇ ਹੱਕ ਚ ਜੇ ਨਹੀਂ ਤੂੰ ਮੈਨੂੰ ਫਤਵਾ ਦਿੰਦਾ ਤੇ ਮੇਰੇ ਕੋਲੇ ਅਧਿਕਾਰ ਹੈ ਤੈਨੂੰ ਟਰਮੀਨੇਟ ਕਰਨ ਦਾ ਉਹਨੇ ਸੋਚਿਆ ਵੀ ਇਹ ਇੰਸਟੀਟਿਊਸ਼ਨ ਸਿਧਾਂਤ ਦੇ ਸਿਰ ਤੇ ਖੜਾ ਹੈ ਤੇ ਜੇ ਮੈਂ ਇਹ ਸਿਧਾਂਤ ਛੱਡਦਾ ਇਹ ਇੰਸਟੀਟਿਊਸ਼ਨ ਤਬਾਹ ਹੋ ਜਾਊਗਾ ਮੈਨੇ ਜਵਾਬ ਦੇਣਾ ਚਾਹੀਦਾ ਉਹਨੇ ਜਵਾਬ ਦਿੱਤਾ ਉਹਨੇ ਉਹਨੂੰ ਟਰਮੀਨੇਟ ਕਰਤਾ ਟਰਮੀਨੇਟ ਕਰਨ ਤੋਂ ਬਾਅਦ ਉਹਦਾ ਘਰ-ਬਾਰ ਤਾਂ ਖੋਣਾ-ਖੋਣਾ ਸੀ ਉਹਦੇ ਕੱਪੜੇ ਵੀ ਲਵਾ ਲੇ ਬਾਦਸ਼ਾਹ ਨੇ ਤੇ ਉਹ ਇੱਕ ਕੱਪੜੇ ਦੇ ਨਾਲ ਆਪਣਾ ਤਨ ਢੱਕ ਕੇ ਨਾ ਚਾਦਰ ਉੱਤੇ ਲੈ ਕੇ ਤੇ ਤੁਰਿਆ ਜਾਂਦਾ ਹੈ। ਇੱਕ ਦਰਖਤ ਦੇ ਥੱਲੇ ਖੜੋ ਹੋ ਜਾਂਦਾ ਉਹ। ਦਰਖਤ ਦੇ ਥੱਲੇ ਖੜੋ ਕੇ ਉਹ ਅਕਾਲ ਪੁਰਖ ਦੇ ਅੱਗੇ ਇੱਕ ਪ੍ਰੇਅਰ ਕਰਦਾ ਹੈ। ਉਹ ਪ੍ਰੇਅਰ ਦੇ ਵਿੱਚ ਕੀ ਲਫ਼ਜ਼ ਕਹਿੰਦਾ ਹੈ? ਉਹ ਕਹਿੰਦਾ ਹੈ, "ਹੇ ਉਸਾਈ ਦਾ ਉਸਾਈਆਂ ਦੇ ਮੁਤਾਬਕ ਹੁੰਦਾ ਹੈ, "ਹੇ ਰੱਬ ਮੈਂ ਬਹੁਤ ਖਿਦਮਤ ਕੀਤੀ" ਬਾਦਸ਼ਾਹ ਦੀ ਸਿਰਫ ਇਸ ਲਈ ਕਿ ਉਸਨੇ ਮੈਨੂੰ ਅਹੁਦਾ ਦਿੱਤਾ ਪਰ ਮੈਂ ਸਿਧਾਂਤ ਦੀ অবਹੇਲਾ ਨਹੀਂ ਕੀਤੀ ਸਿਧਾਂਤ ਦੀ ਉਲੰਘਣਾ ਨਹੀਂ ਕੀਤੀ ਉਸੇ ਬਾਦਸ਼ਾਹ ਨੇ ਅੱਜ ਮੇਰੀ ਹਾਲਤ ਪਤਲੀ ਕਰਤੀ ਪਰ ਕਹਿੰਦਾ ਹੈ हे ਅਕਾਲ ਪੁਰਖ हे ਰੱਬ ਮੈਨੂੰ ਯਕੀਨ ਹੈ ਜਿੰਨੀ ਮੈਂ ਬਾਦਸ਼ਾਹ ਦੀ ਖਿਦਮਤ ਕੀਤੀ ਹੈ ਜੇ ਕਿਤੇ ਉਹਦਾ ਸੌਵਾਂ ਹਿੱਸਾ ਵੀ ਮੈਂ ਤੇਰੀ ਖਿਦਮਤ ਕੀਤੀ ਹੁੰਦੀ ਸਨ ਹੁੰਦੀ ਨਾ ਉਸ ਅਹੁਦੇ ਤੇ ਰਹਿ ਕੇ ਤੇ ਮੇਰੀ ਇਹ ਹਾਲਤ ਤੂੰ ਨਹੀਂ ਸੀ ਹੁਣ ਦੇਣੀ ਮੈਨੂੰ ਨੰਗਾ ਨਹੀਂ ਸੀ ਕਰਨਾ ਤੂੰ ਸਿਧਾਂਤ ਦੀ ਰਾਖੀ ਪਰੰਪਰਾਵਾਂ ਦੀ ਰਾਖੀ ਮर्याਦਾਵਾਂ ਦੀ ਰਾਖੀ ਕਰਨ ਵਾਸਤੇ ਕਈ ਵਾਰੀ ਨੰਗੇ ਵੀ ਹੋਣਾ ਪੈਂਦਾ ਹੈ ਪਰ ਜਿਹੜੇ ਸਹਿ ਲੈਂਦੇ ਨੇ ਸਿਧਾਂਤ ਬਚਾ ਲੈਂਦੇ ਨੇ ਪਰੰਪਰਾਵਾਂ ਬਚਾ ਲੈਂਦੇ ਨੇ ਇੰਸਟੀਟਿਊਸ਼ਨ ਬਚਾ ਲੈਂਦੇ ਨੇ ਉਹ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਜ ਹੋ ਜਾਂਦੇ ਨੇ ਗੱਲ ਸਿਧਾਂਤ ਦੀ ਹੈ ਮੌਜੂਦਾ ਆਕਾਲੀ ਲੀਡਰਸ਼ਿਪ ਨਾਲ ਮੇਰਾ ਕੋਈ ਵਿਰੋਧ ਨਹੀਂ ਹੈ ਮੇਰਾ ਬੜਾ ਪਿਆਰ ਸੀ ਬੜਾ ਸਨੇਹ ਸੀ ਪਰ ਜਦੋਂ ਸਿਧਾਂਤ ਦੀ ਗੱਲ ਆ ਗਈ ਜਦੋਂ ਪਰੰਪਰਾ ਦੀ ਗੱਲ ਆ ਗਈ ਜਦੋਂ ਮਰਿਆਦਾ ਦੀ ਗੱਲ ਆ ਗਈ ਉਦੋਂ ਨਹੀਂ ਕਰ ਸਕੇ ਅਸੀਂ ਸਮਝੌਤਾ ਦਾਸ ਤੇ ਪ੍ਰਭਾਵੀ ਨਹੀਂ ਹੈ ਕਿਉਂ ਕਿ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਸੰਗਤ ਦਾ ਸਾਥ ਮਿਲਿਆ ਤੇ ਲੱਖ ਜਤਨ ਹੋਏ ਨੰਗਾ ਕਰਨ ਦੇ ਲੇਕਿਨ ਨੰਗਾ ਨਹੀਂ ਹੋ ਸਕੇ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਪਰਮੇਸ਼ਵਰ ਦੀ ਬਖਸ਼ਿਸ਼ ਹੈ ਸੰਗਤ ਦੇ ਸਾਥ ਤੇ ਸੰਗਤ ਦੇ ਪਿਆਰ ਦੀ ਬਦੌਲਤ ਹੈ ਸੋ ਚਾਹੇ ਇੰਸਟੀਚਿਊਨ ਇੱਕ ਗੁਰਦੁਆਰਾ ਹੈ ਜਿੱਥੇ ਅਸੀਂ ਬੈਠੇ ਆਂ ਤੇ ਚਾਹੇ ਇੰਸਟੀਚਿਊਨ ਸ੍ਰੀ ਅਕਾਲ ਤਖਤ ਸਾਹਿਬ ਹੈ ਬੰਦੇ ਆਉਂਦੇ ਰਹਿਣਗੇ ਜਾਂਦੇ ਰਹਿਣਗੇ ਵਿਅਕਤੀ ਆਉਂਦੇ ਰਹਿੰਦੇ ਨੇ ਜਾਂਦੇ ਰਹਿਣਗੇ ਜਥੇਦਾਰ ਆਉਂਦੇ ਰਹੇ ਆ ਜਾਂਦੇ ਰਹੇ ਆ ਅਸੀਂ ਵੀ ਆਏ ਗਏ ਚਲੇ ਗਏ ਪ੍ਰਬੰਧਕ ਜਿਹੜੇ ਨੇ ਉਹ ਵੀ ਬਦਲਦੇ ਰਹਿਣਗੇ ਸਿਧਾਂਤ ਕਦੇ ਬਦਲਿਆ ਨਹੀਂ ਕਰਦੇ ਪਰੰਪਰਾਵਾਂ ਮਰਿਆਦਾਵਾਂ ਕਦੇ ਬਦਲਿਆ ਨਹੀਂ ਕਰਦੀਆਂ ਇਸ ਕਰਕੇ ਅੱਜ ਜ਼ਰੂਰਤ ਹੈ ਕਿ ਅਸੀਂ ਸਿਧਾਂਤ ਨਾ ਖੜੀਏ ਪਰੰਪਰਾ ਨਾ ਖੜੀਏ ਮर्यादा ਨਾ ਖੜੀਏ ਜੇ ਸਾਨੂੰ ਚੂਜ਼ ਕਰਨਾ ਪੈਂਦਾ ਹੈ ਨਾ ਕਿ ਵਿਅਕਤੀ ਜਾਂ ਸਿਧਾਂਤ ਤੇ ਫਿਰ ਸਿਧਾਂਤ ਨੂੰ ਚੁਣ ਲਈਏ ਸਾਡੀਆਂ ਨਸਲਾਂ ਬਚ ਜਾਣੀਆਂ ਜੇ ਅਸੀਂ ਵਿਅਕਤੀ ਚੁਣ ਲਏ ਅਸੀਂ ਤਾਂ ਸ਼ਾਨਦਾਰ ਜ਼ਿੰਦਗੀ ਜਿਉਂ ਜਾਗੇ ਪਰ ਸਾਡੀਆਂ ਨਸਲਾਂ ਵਾਸਤੇ ਪ੍ਰੋਬਲਮ ਖੜੀ ਹੋ ਜਾਣੀ ਹੈ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੈਂ ਨਾਂ ਲੈਣ ਲੱਗਾ ਤੇ ਸਮਾਂ ਲੱਗ ਜਾਣਾ ਕਿਉਂਕਿ ਸਾਰੇ ਜਿੰਨੇ ਵੀ ਇੱਥੇ ਪ੍ਰਬੰਧਕ ਹੈ ਬੜਾ ਸੁਨੇਹਰਿਆ ਇਹਨਾਂ ਨਾਲ ਇਹਨਾਂ ਕੋਲ ਰਹੇ ਹਾਂ ਇਸ ਗੁਰਦੁਆਰਾ ਸਾਹਿਬ ਤੋਂ ਮੈਂ ਪਹਿਲਾਂ ਵੀ ਦੱਸਿਆ ਕਿ ਇਨਵਿਟੇਸ਼ਨ ਤੇ ਮੈਨੂੰ ਇੱਥੇ ਵੀਜ਼ਾ ਮਿਲਿਆ ਸੀ ਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੇ ਆਪ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਉੱਥੇ ਮੈਂ ਇਹਨਾਂ ਸਾਰਿਆਂ ਦਾ ਹੀ ਜਿਹੜੇ ਮੇਰੇ ਨਾਲ ਖੜੇ ਹੈ ਇਹ ਸਟੇਜ ਤੇ ਨਹੀਂ ਖੜੇ ਨਾਲ ਮੈਨੂੰ ਮਹਿਸੂਸ ਹੋ ਰਿਹਾ ਮੈਨੂੰ ਜ਼ਿੰਦਗੀ 'ਚ ਖੜੇ ਨਾਲ ਮਹਿਸੂਸ ਹੋ ਰਿਹਾ ਹੈ ਮੇਰੀ ਜ਼ਿੰਦਗੀ 'ਚ ਖੜੇ ਹੈ ਸਭ ਔਰ ਮੈਂ ਇਹ ਵੀ ਮੰਨਦਾ ਕਿ ਇਹ ਹਰਪ੍ਰੀਤ ਸਿੰਘ ਨਾਲ ਨਹੀਂ ਖੜੇ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨਾਲ ਖੜੇ ਹੈ ਜਿਹੜੇ ਖੜੇ ਦਿਸਦੇ ਆ ਨਾ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨਾਲ ਖੜੇ ਹੈ